ਇਸ ਸਮਾਰੋਹ ਦੇ ਪ੍ਰਬੰਧਕ ਮਾਨਯੋਗ ਹਰਭਜਨ ਸੁਮਨ ਜੀ, ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਪ੍ਰੈਜ਼ੀਡੈਂਟ ਪ੍ਰਦੀਪ ਅੰਬੇਡਕਰੀ ਜੀ, ਧਰਮਵੀਰ ਬੋਧ ਜੀ ਔਰ ਹੋਰ ਦਰਜਾ ਬਦਰਜਾ ਅੰਬੇਡਕਰ ਸੈਨਾ ਦੇ ਸਤਿਕਾਰਯੋਗ ਸਾਥੀਓ, ਜੈ ਭੀਮ। ਸਾਥੀਓ, ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਮਨਾਉਣ ਦੇ ਲਈ ਅਸੀਂ ਸਾਰੇ ਲੋਕ ਇਕੱਤਰ ਹੋਏ ਹਾਂ। ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਇਹ ਕੋਈ ਫੈਸਟੀਵਲ ਨਹੀਂ ਆ, ਇਹ ਕੋਈ ਨੱਚਣ ਗਾਉਣ ਦਾ ਪ੍ਰੋਗਰਾਮ ਨਹੀਂ ਆ। ਅਸੀਂ ਆਪਣੇ ਪੁਰਖੇ ਨੂੰ ਯਾਦ ਕਰ ਰਹੇ ਹਾਂ ਔਰ ਅਸੀਂ ਇਸ ਸਟੇਜ ਤੋਂ ਇੱਕ ਪ੍ਰਣ ਕਰਕੇ ਜਾਣਾ ਹੈ ਕਿ ਬਾਬਾ ਸਾਹਿਬ ਅੰਬੇਡਕਰ, ਅੱਜ ਤੇਰੇ ਜਨਮ ਦਿਨ ਤੇ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਤੇਰੇ ਅਧੂਰੇ ਕਾਰਵਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਅਸੀਂ ਸਿਰ ਧੜ ਦੀ ਬਾਜੀ ਲਗਾ ਦੇਵਾਂਗੇ। ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਦੇ ਜੀਂਦੇ ਜੀ ਇੱਕ ਵਾਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਗਿਆ। ਜਦ ਪ੍ਰਬੰਧਕਾਂ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਇਹ ਗੱਲ ਕਹੀ ਕਿ ਬਾਬਾ ਸਾਹਿਬ ਅੰਬੇਡਕਰ, ਤੁਸੀਂ ਵੀ ਸਟੇਜ ਦੇ ਉੱਪਰ ਆ ਕੇ ਦੋ ਸ਼ਬਦ ਕਹੋ। ਜਦ ਬਾਬਾ ਸਾਹਿਬ ਅੰਬੇਡਕਰ ਸਟੇਜ ਦੇ ਉੱਪਰ ਗਏ ਔਰ ਬਾਬਾ ਸਾਹਿਬ ਅੰਬੇਡਕਰ ਨੇ ਇੱਕ ਬੜੀ ਮਹੱਤਵਪੂਰਨ ਗੱਲ ਕਹੀ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ, ਮੇਰਾ ਜਨਮ ਦਿਨ ਮਨਾਉਣ ਵਾਲੇ, ਮੇਰੀ ਜੈ ਜੈਕਾਰ ਕਰਨ ਵਾਲੇ ਸਮਾਜ ਦੇ ਸਭ ਤੋਂ ਵੱਡੇ ਦੁਸ਼ਮਣ ਹੋਣਗੇ। ਕਿਉਂਕਿ ਹਰ ਪ੍ਰਬੰਧਕ ਇਹ ਚਾਹੁੰਦਾ ਹੈ ਕਿ ਸਟੇਜ ਦੇ ਉੱਪਰੋਂ ਮੇਰੀ ਸਿਫਤ ਹੋਵੇ, ਲੇਕਿਨ ਬਾਬਾ ਸਾਹਿਬ ਕੀ ਕਹਿ ਰਹੇ ਨੇ ਕਿ ਮੇਰਾ ਜਨਮ ਦਿਨ ਮਨਾਉਣ ਵਾਲੇ, ਮੇਰੀ ਜੈ ਜੈਕਾਰ ਕਰਨ ਵਾਲੇ ਸਮਾਜ ਦੇ ਵੱਡੇ ਦੁਸ਼ਮਣ ਹੋਣਗੇ। ਜੇ ਮੇਰਾ ਜਨਮ ਦਿਨ ਮਨਾਉਣਾ ਚਾਹੁੰਦੇ ਹੋ ਤਾਂ ਮੇਰੇ ਅਧੂਰੇ ਕਾਰਵਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਸਿਰ ਧੜ ਦੀ ਬਾਜੀ ਲਗਾ ਦਿਓ। ਸਾਥੀਓ, ਅਸੀਂ ਸਿਰ ਧੜ ਦੀ ਬਾਜੀ ਕੀ ਲਗਾਉਣੀ ਸੀ? ਅੱਜ ਜਿਸ ਦੌਰ ਦੇ ਵਿੱਚ ਅਸੀਂ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਸਾਨੂੰ ਇਹ ਧਮਕੀਆਂ ਮਿਲ ਰਹੀਆਂ ਨੇ, ਅਸੀਂ ਬਾਬਾ ਸਾਹਿਬ ਅੰਬੇਡਕਰ ਦਾ ਮਾਨ ਸਨਮਾਨ ਵੀ ਬਹਾਲ ਨਹੀਂ ਕਰ ਪਾਏ। ਸਾਨੂੰ ਇਹ ਧਮਕੀਆਂ ਮਿਲ ਰਹੀਆਂ ਕਿ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਤੋੜ ਦਿਆਂਗੇ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਅਸੀਂ ਦੁਰਗਤੀ ਕਰਾਂਗੇ। ਸਾਥੀਓ, ਕੀ ਇਹ ਸੋਚਣ ਦਾ ਵਿਸ਼ਾ ਨਹੀਂ ਕਿ ਬਾਬਾ ਸਾਹਿਬ ਅੰਬੇਡਕਰ ਇਹੋ ਜਿਹਾ ਕੀ ਕਰਕੇ ਚਲੇ ਗਏ ਕਿ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂਆਂ ਨੂੰ ਤੋੜਿਆ ਜਾ ਰਿਹਾ? ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦਾ ਦਿੱਤਾ ਖਾਣ ਵਾਲੇ ਲੋਕ, ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਕੋਠੀਆਂ ਤੇ ਕਾਰਾਂ ਮਾਣੀਆਂ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ, ਪਰ ਕੀ ਅਸੀਂ ਬਾਬਾ ਸਾਹਿਬ ਅੰਬੇਡਕਰ ਦਾ ਮਾਨ ਸਨਮਾਨ ਬਹਾਲ ਨਹੀਂ ਸੀ ਕਰ ਸਕਦੇ? ਇਹ ਸਾਡੀ ਡਿਊਟੀ ਬਣਦੀ ਸੀ। ਪਰ ਦੁੱਖ ਦੀ ਗੱਲ ਕੀ ਹੈ ਕਿ ਸਾਡੇ ਕੋਲ ਕੋਠੀਆਂ ਬਹੁਤ ਹਨ, ਸਾਡੇ ਕੋਲ ਕਾਰਾਂ ਵੀ ਬਹੁਤ ਹਨ, ਲੇਕਿਨ ਸਾਡੇ ਵਿੱਚ ਇੱਕ ਬਹੁਤ ਵੱਡੀ ਕਮੀ ਹੈ ਕਿ ਸਾਡੇ ਖੂਨ ਦੇ ਵਿੱਚ ਗਰਮੀ ਨਹੀਂ ਹੈ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਪ੍ਰਣ ਕਰੀਏ ਕਿ ਬਾਬਾ ਸਾਹਿਬ ਅੰਬੇਡਕਰ, ਤੇਰਾ ਮਾਨ ਸਨਮਾਨ ਬਹਾਲ ਅਸੀਂ ਅਸੀਂ ਲੋਕ ਕਰਾਂਗੇ।
ਸਾਥੀਓ, ਬਹੁਤ ਸਾਰੇ ਸਪੀਕਰ ਬੋਲ ਕੇ ਜਾਂਦੇ ਨੇ, ਹਮੇਸ਼ਾ ਇਹ ਗੱਲ ਹੁੰਦੀ ਆ। ਮੈਂ ਜਦੋਂ ਇਹ ਗੱਲਾਂ ਸੁਣੀਆਂ ਤਾਂ ਮੇਰਾ ਮਨ ਵੀ ਬੜਾ ਚਿੰਤਤ ਹੋਇਆ ਕਿ ਬਾਬਾ ਸਾਹਿਬ ਅੰਬੇਡਕਰ ਅਜਿਹਾ ਕੀ ਕਰਕੇ ਚਲੇ ਗਏ ਨੇ ਕਿ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂਆਂ ਨੂੰ ਤੋੜਿਆ ਜਾ ਰਿਹਾ, ਉਹਨਾਂ ਨੂੰ ਬੇਇੱਜ਼ਤ ਕੀਤਾ ਜਾ ਰਿਹਾ। ਤਾਂ ਸਾਥੀਓ, ਜਦ ਇਸ ਚੀਜ਼ ਨੂੰ ਸੋਚਣ ਤੇ ਵਿਚਾਰਨ ਦਾ ਵਿਸ਼ਾ ਆ, ਜਦ ਵਿਚਾਰਨ ਬੈਠੀਏ ਤਾਂ ਇੱਕ ਗੱਲ ਬਹੁਤ ਵੱਡੀ ਜਿਹੜੀ ਸਾਹਮਣੇ ਆਉਂਦੀ ਆ ਕਿ ਅੱਜ ਤੱਕ ਜਿੰਨੇ ਵੀ ਲੋਕ ਸਾਡੇ ਸਪੀਕਰ ਬੋਲਦੇ ਆ ਸਟੇਜਾਂ ਦੇ ਉੱਪਰੋਂ, ਤਾਂ ਉਹ ਆਪਣੀ ਵਿਰੋਧੀ ਵਿਚਾਰਧਾਰਾ ਦੀ ਬਹੁਤ ਭੰਡੀ ਕਰਦੇ ਨੇ, ਲੇਕਿਨ ਉਹਨਾਂ ਦੇ ਕੋਲ ਬਾਬਾ ਸਾਹਿਬ ਅੰਬੇਡਕਰ ਦੀ ਵਿਸ਼ਵ ਪੱਧਰੀ ਪੱਧਰੀ ਸ਼ਖਸੀਅਤ ਔਰ ਬਾਬਾ ਸਾਹਿਬ ਅੰਬੇਡਕਰ ਦੀ ਸਰਵ ਸਮਾਜ ਦੇ ਲਈ ਕੀਤੇ ਕੰਮਾਂ ਨੂੰ ਦੱਸਣ ਦੇ ਲਈ ਉਹਨਾਂ ਦੇ ਕੋਲ ਇਹ ਗੱਲਾਂ ਨਹੀਂ ਹਨ। ਸਾਥੀਓ, ਬਾਬਾ ਸਾਹਿਬ ਅੰਬੇਡਕਰ ਦੀ ਇੱਕ ਬਹੁਤ ਮਹੱਤਵਪੂਰਨ ਕੋਟੇਸ਼ਨ ਹੈ। ਬਾਬਾ ਸਾਹਿਬ ਅੰਬੇਡਕਰ ਜਦ ਮਹਾਤਮਾ ਗਾਂਧੀ ਨੂੰ ਮਿਲੇ ਤਾਂ ਬਾਬਾ ਸਾਹਿਬ ਅੰਬੇਡਕਰ ਨੇ ਇੱਕ ਗੱਲ ਕਹੀ, ਕਹਿੰਦੇ, "ਗਾਂਧੀ ਜੀ, ਮੇਰੀ ਕੋਈ ਮਾਤਰ ਭੂਮੀ ਨਹੀਂ ਆ।" ਬਹੁਤ ਸਾਰੇ ਸਾਡੇ ਬੁਲਾਰੇ ਜਿਹੜੇ ਆ ਔਰ ਬਹੁਤ ਸਾਰੇ ਦੂਸਰੇ ਲੋਕ ਵੀ ਇਹ ਗੱਲ ਸਮਝਦੇ ਨੇ ਕਿ ਸ਼ਾਇਦ ਬਾਬਾ ਸਾਹਿਬ ਅੰਬੇਡਕਰ ਜਦ ਇਹ ਗੱਲ ਕਹਿੰਦੇ ਨੇ ਕਿ ਗਾਂਧੀ ਜੀ, ਮੇਰੀ ਕੋਈ ਮਾਤਰ ਭੂਮੀ ਨਹੀਂ ਆ, ਤਾਂ ਸ਼ਾਇਦ ਇਹਦਾ ਮਤਲਬ ਕੀ ਹੈ ਕਿ ਭਾਰਤ ਦੇ ਦਲਿਤਾਂ ਦੀ ਗੱਲ ਕਰ ਰਹੇ ਨੇ। ਸਾਥੀਓ, ਜਿਹੜੀ ਇਹ ਗੱਲ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਨੇ ਕਿ ਮੇਰੀ ਕੋਈ ਮਾਤਰ ਭੂਮੀ ਨਹੀਂ ਆ, ਇਸ ਗੱਲ ਨੂੰ ਇਤਿਹਾਸ ਦੇ ਪੰਨਿਆਂ ਦੇ ਵਿੱਚ ਫੋਲਣ ਦੀ ਲੋੜ ਹੈ, ਇਤਿਹਾਸ ਦੇ ਪੰਨਿਆਂ ਦੇ ਵਿੱਚ ਫੋਲਣ ਦੀ ਲੋੜ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜਦ ਇਹ ਗੱਲ ਕਹਿੰਦੇ ਆ ਕਿ ਮੇਰੀ ਕੋਈ ਮਾਤਰ ਭੂਮੀ ਨਹੀਂ ਆ, ਤਾਂ ਇਹਦਾ ਸੰਬੰਧ ਇਸ ਦੇਸ਼ ਦੇ ਦਲਿਤਾਂ ਦੇ ਨਾਲ ਨਹੀਂ ਆ। ਜਦ ਤੁਸੀਂ ਇਸ ਗੱਲ ਦੇ ਇਤਿਹਾਸ ਵਾਲੇ ਪਾਸੇ ਨੂੰ ਝਾਤੀ ਮਾਰੋਗੇ ਤਾਂ ਉੱਨੀ ਸੌ ਪੰਜਾਹ ਤੋਂ ਪਹਿਲਾਂ ਇਸ ਦੇਸ਼ ਤੇ ਰਹਿਣ ਵਾਲੇ ਸਿਰਫ ਤੇ ਸਿਰਫ ਦਸ ਤੋਂ ਪੰਦਰਾਂ ਪਰਸੈਂਟ ਲੋਕਾਂ ਨੂੰ ਵੋਟ ਦਾ ਅਧਿਕਾਰ ਸੀ। ਵੋਟ ਦਾ ਅਧਿਕਾਰ ਕੀ ਹੁੰਦਾ ਹੈ? ਵੋਟ ਦਾ ਕਾ- ਅਧਿਕਾਰ ਦਾ ਮਤਲਬ ਹੈ ਕਿ ਤੁਸੀਂ ਸਰਕਾਰ ਚੁਣ ਸਕਦੇ ਹੋ। ਵੋਟ ਦੇ ਅਧਿਕਾਰ ਦਾ ਮਤਲਬ ਹੈ ਤੁਸੀਂ ਰਾਜਾ ਪੈਦਾ ਕਰ ਸਕਦੇ ਹੋ ਔਰ ਵੋਟ ਦੇ ਅਧਿਕਾਰ ਦਾ ਮਤਲਬ ਹੈ ਕਿ ਇਸ ਦੇਸ਼ ਦੇ ਸਾਧਨ ਔਰ ਸੰਸਾਧਨਾਂ ਤੇ ਤੁਸੀਂ ਵੀ ਬਰਾਬਰ ਦੇ ਹੱਕਦਾਰ ਹੋ। ਲੇਕਿਨ ਸਾਥੀਓ, ਬਾਬਾ ਸਾਹਿਬ ਅੰਬੇਡਕਰ ਜਦੋਂ ਇਹ ਗੱਲ ਕਹਿੰਦੇ ਨੇ ਤਾਂ ਦੇਸ਼ ਦੇ ਵਿੱਚ ਸਿਰਫ ਦਸ ਔਰ ਪੰਦਰਾਂ ਪਰਸੈਂਟ ਦਸ ਤੋਂ ਪੰਦਰਾਂ ਪਰਸੈਂਟ ਲੋਕਾਂ ਤੋਂ ਇਲਾਵਾ ਕਿਸੇ ਨੂੰ ਵੀ ਵੋਟ ਦਾ ਅਧਿਕਾਰ ਨਹੀਂ ਸੀ। ਬਾਬਾ ਸਾਹਿਬ ਅੰਬੇਡਕਰ ਨੇ ਉੱਨੀ ਸੌ ਤੀਹ, ਇਕੱਤੀ ਔਰ ਬੱਤੀ ਦੇ ਵਿੱਚ ਜਿਹੜੀਆਂ ਗੋਲਮੇਜ ਕਾਨਫਰੰਸਾਂ ਹੋਈਆਂ ਔਰ ਉਸ ਤੋਂ ਬਾਅਦ ਬਾਬਾ ਸਾਹਿਬ ਅੰਬੇਡਕਰ ਨੇ ਜਦ ਭਾਰਤ ਦੇਸ਼ ਦਾ ਸੰਵਿਧਾਨ ਬਣਾਇਆ, ਤਾਂ ਬਾਬਾ ਸਾਹਿਬ ਅੰਬੇਡਕਰ ਨੇ ਭਾਰਤ ਦੇਸ਼ ਦੇ ਸਾਰੇ ਲੋਕਾਂ ਨੂੰ ਵੋਟ ਦਾ ਅਧਿਕਾਰ ਦਿੱਤਾ। ਔਰ ਵੋਟ ਦੇ ਅਧਿਕਾਰ ਦੇਣ ਦਾ ਮਤਲਬ ਹੈ ਕਿ ਬਾਬਾ ਸਾਹਿਬ ਅੰਬੇਡਕਰ ਨੇ, ਚਾਹੇ ਉਸ ਦਾ ਧਰਮ ਕੋਈ ਵੀ ਹੋਵੇ, ਚਾਹੇ ਉਹ ਕਿਸੇ ਵੀ ਜਾਤੀ ਦਾ ਹੋਵੇ, ਬਾਬਾ ਸਾਹਿਬ ਅੰਬੇਡਕਰ ਨੇ ਭਾਰਤ ਦੇ ਐਸਸੀ, ਐਸਟੀ, ਓਬੀਸੀ ਤੋਂ ਇਲਾਵਾ ਸਿੱਖ, ਬੌਧ, ਜੈਨ, ਮੁਸਲਮਾਨ ਔਰ ਈਸਾਈ ਨੂੰ ਭਾਰਤ ਨਾਂ ਦੀ ਮਾਤਰ ਭੂਮੀ ਬਾਬਾ ਸਾਹਿਬ ਅੰਬੇਡਕਰ ਦੇ ਕੇ ਗਏ। ਬਾਬਾ ਸਾਹਿਬ ਅੰਬੇਡਕਰ ਨੇ ਇਸ ਦੇਸ਼ ਦੇ ਪਚਾਸੀ ਪਰਸੈਂਟ ਲੋਕਾਂ ਨੂੰ ਭਾਰਤ ਨਾਂ ਦੀ ਮਾਤਰ ਭੂਮੀ ਜਿਹੜੀ ਹੈ ਉਹ ਦਿੱਤੀ ਹੈ। ਤੋ ਇਸ ਕਰਕੇ ਸਾਥੀਓ,
ਓ ਸ਼ੇਰਾ ਉੱਠ ਜ਼ਰਾ ਤੇ ਫਿਰ ਉਹੀ ਜਲਵਾ ਦਿਖਾ ਆਪਣਾ।
ਮਾਤਰ ਭੂਮੀ ਜਿਹੜੀ ਹੈ ਉਹ ਦਿੱਤੀ ਹੈ। ਤੋ ਇਸ ਕਰਕੇ ਸਾਥੀਓ, ਕੀ ਬਾਬਾ ਸਾਹਿਬ ਅੰਬੇਡਕਰ ਨੂੰ ਇਹ ਕਹਿਣਾ ਕਿ ਬਾਬਾ ਸਾਹਿਬ ਅੰਬੇਡਕਰ ਸਿਰਫ ਤੇ ਸਿਰਫ ਦਲਿਤਾਂ ਦਾ ਮਸੀਹਾ ਹੈ, ਮੈਂ ਸਮਝਦਾ ਬਾਬਾ ਸਾਹਿਬ ਅੰਬੇਡਕਰ ਦੇ ਕਿਰਦਾਰ ਦੇ ਨਾਲ, ਉਹਨਾਂ ਦੀ ਵਿਸ਼ਵ ਪੱਧਰੀ ਸ਼ਖਸੀਅਤ ਦੇ ਨਾਲ ਬਹੁਤ ਵੱਡਾ ਧੱਕਾ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਉੱਨੀ ਸੌ ਸਤਾਰਾਂ ਦੇ ਵਿੱਚ ਇੱਕ ਕਿਤਾਬ ਲਿਖੀ। ਅਸੀਂ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਸਟੇਜਾਂ ਤੋਂ ਸਾਡੇ ਲੋਕ ਜਿਹੜੇ ਆ ਉਹ ਇੱਕ ਦੂਸਰੇ ਨਾਲ ਸ਼ੇਅਰ ਕਰ ਦਿੰਦੇ ਨੇ, ਲੇਕਿਨ ਅਸੀਂ ਪ੍ਰੋਬਲਮ ਰੇਜ਼ ਕਰਦੇ ਆ, ਉਹਦਾ ਹੱਲ ਕਦੀ ਵੀ ਨਹੀਂ ਦੱਸਦੇ। ਬਾਬਾ ਸਾਹਿਬ ਅੰਬੇਡਕਰ ਨੇ ਇੱਕ ਕਿਤਾਬ ਲਿਖੀ, Small Holdings of India and Their Solution। ਸਾਡਾ ਪੁਰਖਾ ਕੀ ਕਰ ਰਿਹਾ? ਕੱਲੀ ਉਹ ਪ੍ਰੋਬਲਮ ਨਹੀਂ ਦੱਸ ਰਿਹਾ, ਉਹ ਸਾਡੇ ਸਾਹਮਣੇ ਹੱਲ ਵੀ ਦੱਸ ਰਿਹਾ ਕਿ ਭਾਰਤ ਦੇਸ਼ ਦੇ ਵਿੱਚ ਜਿਹੜੀਆਂ ਜ਼ਮੀਨਾਂ ਨੇ ਉਹ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਵੰਡੀਆਂ ਹੋਈਆਂ ਨੇ, ਔਰ ਉਹਨਾਂ ਟੁਕੜਿਆਂ ਨੂੰ ਜੇ ਚੱਕਬੰਦ ਕਰ ਦਿੱਤਾ ਜਾਵੇ ਤਾਂ ਇਸ ਦੇਸ਼ ਦੀ ਜ਼ਮੀਨ ਜਿਹੜੀ ਹੈ ਉਹਦੇ ਹਰ ਕੋਨੇ ਤੱਕ ਪਾਣੀ ਪਹੁੰਚੇਗਾ ਔਰ ਉਹ ਜ਼ਮੀਨ ਜਿਹੜੀ ਆ ਫਰਟਾਈਲ ਹੋਵੇਗੀ। ਮੈਂ ਸਾਥੀਓ, ਫਗਵਾੜਾ ਦੇ ਸਾਥੀਓ ਤੋਂ ਪੁੱਛਣਾ ਚਾਹੁੰਦਾ ਕਿ ਜੇ Small Holding of India and Their Remedies Baba Saheb Ambedkar ਕੇ ਉਹਦੇ ਹੱਲ ਦੀ ਗੱਲ ਕਰਦੇ ਨੇ, ਚੱਕਬੰਦੀ ਕਾਨੂੰਨ ਦੀ ਗੱਲ ਕਰਦੇ ਨੇ, ਤਾਂ ਸਾਥੀਓ, ਕੀ ਬਾਬਾ ਸਾਹਿਬ ਅੰਬੇਡਕਰ ਇਹ ਦਲਿਤਾਂ ਦੀ ਗੱਲ ਕਰ ਰਹੇ ਨੇ ਜਾਂ ਸਰਵ ਸਮਾਜ ਦੀ ਗੱਲ ਕਰ ਰਹੇ ਨੇ? ਕਿਉਂਕਿ ਦਲਿਤਾਂ ਦੇ ਕੋਲ ਤਾਂ ਜ਼ਮੀਨ ਜਿਹੜੀ ਆ ਉਹ ਬਿਲਕੁਲ ਵੀ ਨਹੀਂ ਹੈ। ਬਾਬਾ ਸਾਹਿਬ ਅੰਬੇਡਕਰ ਨੇ ਉੱਨੀ ਸੌ ਅਠਾਈ ਦੇ ਵਿੱਚ ਮੁੰਬਈ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਇੱਕ ਬਿੱਲ ਲਿਆਂਦਾ, ਔਰ ਉਹ ਬਿੱਲ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਕੀ ਕਹਿੰਦੇ ਨੇ ਕਿ ਇਸ ਦੇਸ਼ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਵੂਮਨਸ ਨੇ, ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੇ, ਉਹ ਜਦ ਬੱਚੇ ਨੂੰ ਜਨਮ ਦਿੰਦੀਆਂ ਸੀ ਤਾਂ ਉਸ ਵੇਲੇ ਉਹਨਾਂ ਦੇ ਸਾਹਮਣੇ, ਫੈਕਟਰੀਆਂ 'ਚ ਕੰਮ ਕਰਨ ਵਾਲੀਆਂ ਔਰਤਾਂ ਦੇ ਸਾਹਮਣੇ ਉਹਨਾਂ ਦੇ ਪ੍ਰੈਗਨੈਂਸੀ ਦੇ ਦੌਰਾਨ ਇਹ ਲਿਖ ਦਿੱਤਾ ਜਾਂਦਾ ਸੀ ਕਿ ਇਹ ਔਰਤਾਂ ਐਕਸੀਡੈਂਟ ਹੋ ਗਿਆ ਔਰ ਇਹਨਾਂ ਨੂੰ ਨਾ ਤਾਂ ਕੋਈ ਮਿਹਨਤਾਨਾ ਦਿੱਤਾ ਜਾਏਗਾ ਔਰ ਨਾ ਹੀ ਕੁਛ ਕੋਈ ਛੁੱਟੀ ਦਿੱਤੀ ਜਾਏਗੀ। ਸਾਥੀਓ, ਕੀ ਮੈਂ ਫਗਵਾੜਾ ਦੇ ਸਾਥੀਆਂ ਤੋਂ ਪੁੱਛਣਾ ਚਾਹੁੰਦਾ, ਜਿਹੜੇ ਇਸ ਐਸਸੀ, ਐਸਟੀ, ਓਬੀਸੀ ਸਮਾਜ ਤੋਂ ਬਾਕੀ ਲੋਕ ਨੇ, ਕਿ ਬਾਬਾ ਸਾਹਿਬ ਅੰਬੇਡਕਰ ਜਿਹੜਾ ਇਹ ਕਾਨੂੰਨ ਲੈ ਕੇ ਆਏ ਨੇ ਕਿ ਔਰਤਾਂ ਨੂੰ ਪ੍ਰਸੂਤੀ ਛੁੱਟੀਆਂ ਦਿੱਤੀਆਂ ਜਾਣ ਔਰ ਸਰਕਾਰ ਉਹਨਾਂ ਦਾ ਖਰਚਾ ਚੁੱਕੇ, ਕਿਉਂਕਿ ਜਦ ਇੱਕ ਔਰਤ ਇੱਕ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਉਹ ਭਾਰਤ ਦੇ ਇੱਕ ਨਾਗਰਿਕ ਨੂੰ ਜਨਮ ਦਿੰਦੀ ਹੈ। ਸਾਥੀਓ, ਕੀ ਭਾਰਤ ਦੇਸ਼ ਦੇ ਸਿਰਫ ਐਸਸੀ ਔਰ ਦਲਿਤ ਸਮਾਜ ਦੀਆਂ ਔਰਤਾਂ ਹੀ ਬੱਚੇ ਨੂੰ ਜਨਮ ਦਿੰਦੀਆਂ ਨੇ, ਬਾਕੀ ਔਰਤਾਂ ਬੱਚੇ ਨੂੰ ਜਨਮ ਨਹੀਂ ਦਿੰਦੀਆਂ? ਜੇ ਉਹ ਬੱਚਿਆਂ ਨੂੰ ਜਨਮ ਦਿੰਦੀਆਂ ਨੇ ਤੇ ਬਾਬਾ ਸਾਹਿਬ ਅੰਬੇਡਕਰ ਇਸ ਦੇਸ਼ ਦੇ ਪਚਾਸੀ ਪਰਸੈਂਟ ਔਰਤਾਂ ਔਰ ਇਸ ਦੇਸ਼ ਦੇ ਪਚਾਸੀ ਪਰਸੈਂਟ ਲੋਕਾਂ ਦਾ ਮਸੀਹਾ ਹੈ, ਕੱਲਾ ਦਲਿਤਾਂ ਦਾ ਮਸੀਹਾ ਨਹੀਂ ਹੈ। ਇੱਕ ਬਹੁਤ ਵੱਡਾ ਬਾਬਾ ਸਾਹਿਬ ਅੰਬੇਡਕਰ ਦੇ ਉੱਪਰ ਇੱਕ ਐਲੀਗੇਸ਼ਨ ਲਾਇਆ ਜਾਂਦਾ ਹੈ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਸ਼ਾਇਦ ਬਾਬਾ ਸਾਹਿਬ ਅੰਬੇਡਕਰ ਨੂੰ ਜਦ ਸੰਵਿਧਾਨ ਬਣਾਉਣ ਦੇ ਲਈ ਬਾਬਾ ਸਾਹਿਬ ਅੰਬੇਡਕਰ ਤੱਕ ਅਪਰੋਚ ਕੀਤੀ ਗਈ ਤਾਂ ਸ਼ਾਇਦ ਕਾਂਗਰਸ ਪਾਰਟੀ ਨੇ ਕੋਈ ਬਹੁਤ ਵੱਡਾ ਬਾਬਾ ਸਾਹਿਬ ਅੰਬੇਡਕਰ ਤੇ ਪਰਉਪਕਾਰ ਕਰ ਦਿੱਤਾ। ਸਾਥੀਓ, ਇਸ ਦੇਸ਼ ਦਾ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ, ਉਹ ਆਪਣੀ ਭੈਣ ਵਿਜੇ ਲక్ష్ਮੀ ਪੰਡਤ ਨੂੰ ਇੱਕ ਚਿੱਠੀ ਲਿਖਦਾ ਹੈ ਕਿ ਭਾਰਤ ਦਾ ਪ੍ਰਧਾਨ ਮੰਤਰੀ ਚਾਹੁੰਦਾ ਹੈ ਕਿ ਇਸ ਦੇਸ਼ ਦਾ ਸੰਵਿਧਾਨ ਲਿਖਿਆ ਜਾਵੇ। ਔਰ ਅਸੀਂ ਇਹ ਚਿੱਠੀ ਦੇ ਵਿੱਚ ਉਹਨਾਂ ਲਿਖਿਆ ਕਿ ਇੱਕ ਅੰਗਰੇਜ਼ ਜਿਹਦਾ ਨਾਂ ਆਈਵਰ ਜੈਨਿੰਗਸ ਹੈ, ਉਹਨੂੰ ਜਾ ਕੇ ਮਿਲਿਆ ਜਾਵੇ, ਕਿਉਂਕਿ ਉਸਨੇ ਛੇ ਦੇਸ਼ਾਂ ਦਾ ਇਤਿਹਾਸ ਜਿਹੜਾ ਉਹ ਬਣ- ਸੰਵਿਧਾਨ ਜਿਹੜਾ ਉਹ ਲਿਖਿਆ ਹੋਇਆ ਸੀ। ਜਦ ਵਿਜੇ ਲక్ష్ਮੀ ਪੰਡਤ ਵਿਜੇ ਲక్ష్ਮੀ ਪੰਡਤ ਜਦ ਸਰ ਆਈਵਰ ਜੈਨਿੰਗਸ ਕੋਲ ਗਏ ਔਰ ਉਹਨਾਂ ਨੇ ਉਹਨਾਂ ਨੂੰ ਜਾ ਕੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਦੀ ਇਹ ਇੱਛਾ ਹੈ ਕਿ ਤੁਸੀਂ ਭਾਰਤ ਦਾ ਸੰਵਿਧਾਨ ਲਿਖੋ, ਤਾਂ ਸਰ ਆਈਵਰ ਜੈਨਿੰਗਸ ਨੇ ਕਿਹਾ ਕਿ ਤੁਹਾਡੇ ਦੇਸ਼ ਦੇ ਵਿੱਚ ਇੱਕ ਬਹੁਤ ਮਹਾਨ ਵਿਅਕਤੀ ਬੈਠਾ ਹੈ, ਉਸ ਦਾ ਨਾਮ ਬਾਬਾ ਸਾਹਿਬ ਅੰਬੇਡਕਰ ਹੈ। ਮੈਂ ਛੇ ਦੇਸ਼ਾਂ ਦਾ ਸੰਵਿਧਾਨ ਬਣਾਉਣ ਦੇ ਸਮੇਂ ਪੈਰ ਪੈਰ ਤੇ ਉਸ ਮਹਾਨ ਪੁਰਸ਼ ਦੇ ਕੋਲੋਂ ਸੰਵਿਧਾਨ ਬਣਾਉਣ ਦੀ ਰਾਏ ਲਈ ਹੈ। ਇਸ ਕਰਕੇ ਪੰਡਤ ਜਵਾਹਰ ਲਾਲ ਨਹਿਰੂ ਨੂੰ ਚਾਹੀਦਾ ਹੈ ਕਿ ਭਾਰਤ ਦਾ ਸੰਵਿਧਾਨ ਬਾਬਾ ਸਾਹਿਬ ਅੰਬੇਡਕਰ ਵਰਗੇ ਪੁਰਖੇ ਕੋਲ ਲਿਖਵਾਇਆ ਜਾਵੇ। ਤਾਂ ਸਾਥੀਓ, ਕੀ ਬਾਬਾ ਸਾਹਿਬ ਅੰਬੇਡਕਰ ਦੇ ਉੱਪਰ ਅਸੀਂ ਇਹ ਲੋਕ ਜਿਹੜੇ ਨੇ ਕੋਈ ਅਹਿਸਾਨ ਕਰ ਰਹੇ ਨੇ? ਬਾਬਾ ਸਾਹਿਬ ਅੰਬੇਡਕਰ ਨੇ ਇੱਕ ਹੋਰ ਕਿਤਾਬ ਲਿਖੀ, Problem of Rupees, Problem of Rupees it its Origin and Solution। ਫਿਰ ਸਾਡਾ ਪੁਰਖਾ ਕੋਈ ਕਿਤਾਬ ਦੇ ਵਿੱਚ ਪ੍ਰੋਬਲਮ ਲਿਖ ਰਿਹਾ ਤੇ ਨਾਲ ਦੀ ਨਾਲ ਉਹਦਾ ਜਿਹੜਾ ਉਹ ਹੱਲ ਵੀ ਲਿਖ ਰਿਹਾ। ਜਦ ਇਹ ਕਿਤਾਬ ਬ੍ਰਿਟਿਸ਼ ਸਰ- ਸਰਕਾਰ ਦੇ ਕੋਲ ਪਹੁੰਚੀ ਤਾਂ ਬ੍ਰਿਟਿਸ਼ ਸਰਕਾਰ ਜਿਹੜੀ ਉਹ ਅੰਦਰੋਂ ਅੰਦਰ ਖੋ- ਹਿੱਲ ਗਈ। ਉਹਨਾਂ ਨੇ ਬਾਬਾ ਸਾਹਿਬ ਉਹਨਾਂ ਨੇ ਇੱਕ ਕਮਿਸ਼ਨ ਬਣਾਇਆ ਜਿਹਦਾ ਨਾਮ ਸੀ ਹਿਲਟਨ ਕਮਿਸ਼ਨ। ਜਦ ਹਿਲਟਨ ਕਮਿਸ਼ਨ ਭਾਰਤ ਦੇਸ਼ ਦੇ ਵਿੱਚ ਆਇਆ ਔਰ ਹਿਲਟਨ ਕਮਿਸ਼ਨ ਨੇ ਬਾਬਾ ਸਾਹਿਬ ਅੰਬੇਡਕਰ ਦੀ ਰਾਏ ਵੀ ਮੰਗੀ, ਤਾਂ ਬਾਬਾ ਸਾਹਿਬ ਅੰਬੇਡਕਰ ਨੇ ਜਦ ਉਸ ਹਿਲਟਨ ਕਮਿਸ਼ਨ ਦੇ ਸਾਹਮਣੇ ਇਹ ਗੱਲ ਰੱਖੀ ਕਿ ਅੰਗਰੇਜ਼ਾਂ ਅੰਗਰੇਜ਼ ਜਿਹੜੇ ਨੇ ਉਹ ਦਿਨੋਂ ਦਿਨ ਡਾਲਰ ਨੂੰ ਮਜ਼ਬੂਤ ਕਰ ਰਹੇ ਨੇ ਔਰ ਭਾਰਤ ਦੇ ਰੁਪਈਏ ਨੂੰ ਕਮਜ਼ੋਰ ਕਰ ਰਹੇ ਨੇ, ਤਾਂ ਬਾਬਾ ਸਾਹਿਬ ਅੰਬੇਡਕਰ ਦੀ ਰეკਮੈਂਡੇਸ਼ਨ ਤੇ, ਬਾਬਾ ਸਾਹਿਬ ਅੰਬੇਡਕਰ ਦੀ ਰეკਮੈਂਡੇਸ਼ਨ ਤੇ ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਇਸ ਦੇਸ਼ ਦੇ ਵਿੱਚ ਰਿਜ਼ਰਵ ਬੈਂਕ ਦੀ ਸਥਾਪਨਾ ਹੁਣ ਕੀਤੀ ਗਈ। ਮੈਂ ਫਗਵਾੜੇ ਦੇ ਸਾਥੀਆਂ ਤੋਂ ਪੁੱਛਣਾ ਚਾਹੁੰਦਾ ਕਿ ਰਿਜ਼ਰਵ ਬੈਂਕ ਦਾ ਜਿਹੜਾ ਨੋਟ ਹੈ, ਕੀ ਉਹ ਸਿਰਫ ਤੇ ਸਿਰਫ ਦਲਿਤਾਂ ਦੀ ਜੇਬ ਵਿੱਚ ਹੈ ਜਾਂ ਸਾਰੇ ਉਸ ਨੋਟ ਨੂੰ ਲੈ ਕੇ ਤੁਰੇ ਫਿਰਦੇ ਹਨ? ਤੋ ਇਸ ਕਰਕੇ ਸਾਥੀਓ, ਅੱਜ ਜ਼ਰੂਰਤ ਹੈ ਕਿ ਬਾਬਾ ਸਾਹਿਬ ਅੰਬੇਡਕਰ ਦੇ ਜਿਹੜੇ ਬਹੁਤ ਸਾਰੇ ਕੰਮ ਜਿਹੜੇ ਕੀਤੇ ਹੋਏ ਨੇ, ਉਹਨਾਂ ਲੋਕਾਂ ਉਹਨਾਂ ਕੰਮਾਂ ਨੂੰ ਵੀ ਅਸੀਂ ਲੋਕਾਂ ਦੇ ਸਾਹਮਣੇ ਰੱਖੀਏ, ਕਿਉਂਕਿ ਅਸੀਂ ਸਿਰਫ ਤੇ ਸਿਰਫ ਬਾਬਾ ਸਾਹਿਬ ਅੰਬੇਡਕਰ ਦੀਆਂ ਸਿਫਤਾਂ ਕਰਨ ਦੇ ਵਾਲੇ ਪਾਸੇ ਹਾਂ। ਆਪਣੇ ਸਮਾਜ ਨੂੰ ਸਿਫਤਾਂ ਕਰ ਕਰਕੇ ਦੱਸੀ ਜਾਂਦੇ ਹਾਂ ਬਾਬਾ ਸਾਹਿਬ ਅੰਬੇਡਕਰ ਦੀਆਂ, ਔਰ ਸਮਾਜ ਵੀ ਬਾਬਾ ਸਾਹਿਬ ਅੰਬੇਡਕਰ ਦੀਆਂ ਸਿਫਤਾਂ ਸੁਣਨ ਦੇ ਵਿੱਚ ਆਪਣੇ ਆਪ ਨੂੰ ਬਹੁਤ ਵੱਡਾ ਅੰਬੇਡਕਰਾਈਟ ਸਮਝਦਾ ਹੈ ਕਿ ਮੈਂ ਬਾਬਾ ਸਾਹਿਬ ਅੰਬੇਡਕਰ ਦੀ ਗਲ ਦੇ ਵਿੱਚ ਗਮਛਾ ਪਾਇਆ, ਮੈਂ ਬਾਬਾ ਸਾਹਿਬ ਅੰਬੇਡਕਰ ਦੀ ਦੇ ਨਾਂ ਤੇ ਪ੍ਰੋਗਰਾਮ ਕਰਦਾ। ਲੇਕਿਨ ਸਾਥੀਓ, ਜ਼ਰੂਰਤ ਕੀ ਹੈ ਬਾਬਾ ਸਾਹਿਬ ਅੰਬੇਡਕਰ ਦੇ ਦੇ ਫਾਲੋਅਰ ਹੋਣ ਦੀ ਕਿ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਅੰਤਿਮ ਇੱਛਾ ਸੀ ਕਿ ਮੈਂ ਇਸ ਦੇਸ਼ ਨੂੰ ਬੁੱਧਮਈ ਵੇਖਣਾ ਚਾਹੁੰਦਾ ਔਰ ਇਸ ਦੇਸ਼ ਦੀ ਸੱਤਾ ਤੇ ਵੰਚਿਤਾਂ ਦਾ ਸ਼ਾਸਕ ਸ਼ਾਸਨ ਚਾਹੁੰਦਾ, ਇਸ ਦੇਸ਼ ਦੀ ਸੱਤਾ ਤੇ ਵੰਚਿਤਾਂ ਦਾ ਸ਼ਾਸਨ ਚਾਹੁੰਦਾ। ਸਾਥੀਓ, ਕੀ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਜਾਣ ਤੋਂ ਬਾਅਦ ਵੰਚਿਤਾਂ ਦਾ ਸ਼ਾਸਨ ਇਸ ਦੇਸ਼ ਦੇ ਵਿੱਚ ਕਾਇਮ ਕਰ ਕਰ ਪਾਏ? ਕਿ ਅਸੀਂ ਭਾਰਤ ਨੂੰ ਬੁੱਧਮਈ ਬਣਾ ਪਾਏ? ਕਿਉਂਕਿ ਅਸੀਂ ਲੋਕ ਭਾਰਤ ਨੂੰ ਬੁੱਧਮਈ ਬਣਾਉਣ ਵਾਲੇ ਪਾਸੇ ਵੀ ਨਹੀਂ ਆ ਔਰ ਅਸੀਂ ਸ਼ਾਸਨ ਕਰਨ ਵਾਲੇ ਵਾਲੀ ਜਮਾਤ ਵੀ ਬਣਨ ਦੇ ਲਈ ਤਿਆਰ ਨਹੀਂ ਆ। ਜਿਸ ਤਰ੍ਹਾਂ ਭਾਈ ਸਾਹਿਬ ਗੱਲ ਕਰ ਰਹੇ ਕਰ ਰਹੇ ਸੀ ਕਿ ਅਸੀਂ ਫੈਸਟੀਵਲ ਮਨਾਈ ਜਾਂਦੇ ਆ, ਇਹ ਫੈਸਟੀਵਲ ਜਿਹੜੇ ਆ ਹੋਣੇ ਜ਼ਰੂਰ ਚਾਹੀਦੇ ਨੇ, ਲੇਕਿਨ ਇੱਥੋਂ ਅਸੀਂ ਸੰਕਲਪ ਕਰਕੇ ਜਾਈਏ ਕਿ ਬਾਬਾ ਸਾਹਿਬ ਅੰਬੇਡਕਰ, ਤੁਹਾਡੇ ਜਾਣ ਤੋਂ ਬਾਅਦ ਵੀ ਅਸੀਂ ਇਸ ਦੇਸ਼ ਦੀ ਸੱਤਾ ਤੇ ਕਾਬਜ ਨਹੀਂ ਹੋ ਸਕੇ। ਅੱਜ ਅਸੀਂ ਪ੍ਰਣ ਕਰਕੇ ਜਾਂਦੇ ਆ ਕਿ ਆਉਣ ਵਾਲਾ ਸਾਲ ਅਸੀਂ ਇਸ ਏਰੀਏ ਦੇ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਤੇਰੇ ਨਾਂ ਦੀ ਅਲਖ ਜਗਾਵਾਂਗੇ ਔਰ ਸਮਾਜ ਨੂੰ ਲਾਮਬੰਦ ਕਰਾਂਗੇ। ਜਿਹੜੀ ਗੱਲ ਸਾਡਾ ਪੁਰਖਾ ਅੱਜ ਤੋਂ ਛੇ ਸਾਢੇ ਛੇ ਸੌ ਸਾਲ ਪਹਿਲਾਂ ਕਹਿ ਕੇ ਗਿਆ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸੁਪਨਾ ਜਿਹੜਾ ਉਹਨੂੰ ਪੂਰਾ ਕਰਨ ਦੇ ਲਈ, ਅਸੀਂ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੁਪਨਾ ਹੈ ਉਹਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰੀਏ, ਕਿਉਂਕਿ ਗੁਰੂ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਮਧੂ ਮਖੀਰਿਆਂ ਦੀ ਤਰ੍ਹਾਂ ਇਕੱਠੇ ਹੋ ਜਾਓ। ਸਾਥੀਓ, ਗੁਰੂ ਸਾਹਿਬ ਨੇ ਮਧੂ ਮਖੀਰਿਆਂ ਦੀ ਤਰ੍ਹਾਂ ਇਕੱਠੇ ਹੋਣ ਦੀ ਗੱਲ ਕੀਤੀ, ਲੇਕਿਨ ਬਾਬਾ ਸਾਹਿਬ ਅੰਬੇਡਕਰ ਨੇ ਮਧੂ ਮਖੀਰੇ ਦਾ ਜਿਹੜਾ ਡੰਗ ਹੁੰਦਾ ਆ, ਉਸੇ ਤਰ੍ਹਾਂ ਦਾ ਡੰਗ ਵੋਟ ਦੇ ਰੂਪ ਦੇ ਵਿੱਚ ਸਾਨੂੰ ਦਿੱਤਾ। ਇਸ ਕਰਕੇ ਸਾਡੀ ਇਹ ਡਿਊਟੀ ਬਣਦੀ ਆ ਕਿ ਆਪਣੇ ਰਹਿਬਰਾਂ ਦੇ ਜਾਣ ਤੋਂ ਬਾਅਦ ਅਸੀਂ ਸਿਰਫ ਤੇ ਸਿਰਫ ਪ੍ਰੋਗਰਾਮ ਹੀ ਨਾ ਕਰੀ ਜਾਈਏ, ਸਰ ਰਹਿਬਰਾਂ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਅਸੀਂ ਸਿਰ ਧੜ ਦੀ ਬਾਜੀ ਲਗਾ ਲਈਏ ਲਗਾ ਦਈਏ ਤਾਂ ਸਾਡੇ ਇਹ ਜਨਮ ਦਿਨ ਮਨਾਉਣੇ ਔਰ ਇਹ ਜਨਮ ਦਿਨ ਮਨਾਉਣੇ ਤਾਂ ਹੀ ਸਾਰਥਕ ਹੋ ਸਕਦੇ ਆ ਜੇ ਅਸੀਂ ਆਪਣੇ ਰਹਿਬਰਾਂ ਦੇ ਅਧੂਰੇ ਸੁਪਨੇ ਨੂੰ ਪੂਰਾ ਕਰਦੇ ਆ। ਸਮਾਂ ਬਹੁਤ ਜ਼ਿਆਦਾ ਹੋ ਗਿਆ, ਪੰਡਾਲ ਵੀ ਲਗਭਗ ਜਿਹੜਾ ਉਹ ਤਕਰੀਬਨ ਲੋਕ ਚਲੇ ਗਏ, ਤਾਂ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਥੇ ਹੀ ਗੱਲ ਆਪਣੀ ਨੂੰ ਸਮਾਪਤ ਕਰਦਾ। ਧੰਨਵਾਦ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਇੱਕ ਵਾਰੀ ਫੇਰ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ।